ਜਿਵੇਂ ਆਪਾਂ ਹਵਾ ਵੀ ਨਹੀਂ ਕ੍ਰਾਸ ਹੁੰਦੀ, ਆ ਗ੍ਰਿਪ ਵੀ ਇਹਦੇ ਵਾਸਤੇ ਹੁੰਦੀ ਹੈ ਵੀ ਹਵਾ ਨਹੀਂ ਕ੍ਰਾਸ ਹੁੰਦੀ ਹੁੰਦੀ ਇਹਦੇ ਵਿੱਚ ਹੀ।
ਠੀਕ ਹੈ।
ਲੱਗਦਾ ਦੇਖਣ ਨੂੰ ਆਪਾਂ ਨੂੰ ਜਮਾਂ ਪਤਲਾ ਲੱਗਦਾ ਤੇ ਪਰ ਇਹਦੇ ਵਿੱਚ ਦੀ ਹਵਾ ਨਹੀਂ ਟੱਪਦੀ, ਪਾਣੀ ਨਹੀਂ ਟੱਪਦਾ।
ਹੂੰ
ਜਿਵੇਂ ਕਾਟਨ ਵਾਲੇ ਹੁੰਦੇ, ਥ੍ਰੀ ਥ੍ਰੈਡ ਕਾਟਨ ਹੋਊਗਾ ਇਹ, ਤੇ ਬਹੁਤ ਟ੍ਰੈਂਡ ਹੈ ਆਹ ਹੁੱਡੀ ਵਾਲਿਆਂ ਦਾ।
ਹੂੰ ਇਹਨਾਂ ਦਾ ਬਈ ਯਾਰ ਬਹੁਤ ਟ੍ਰੈਂਡ ਚੱਲ ਰਿਹਾ ਅੱਜ ਕੱਲ ਹਨਾ, ਆਹ ਚੀਜ਼ਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ। ਹੂੰ
ਇਹ ਬਠਿੰਡੇ ਵਰਗੇ ਸ਼ਹਿਰਾਂ ਦੇ ਵਿੱਚ ਬਈ ਬਾਈ ਤੇਈ ਸੌ ਦੀ ਰੇਂਜ 'ਚ ਮਿਲਦੀ ਹੈ ਇਹ ਜੀਨ।
ਇਹ ਜੀ ਨਾ
ਹਾਂ ਬਈ, ਇਹ ਆਪਣੇ ਕੋਲੇ ਗਿਆਰਾਂ ਸਾਢੇ ਗਿਆਰਾਂ ਸੌ ਸਟਾਰਟ ਹੋਊਗੀ।
ਤੇ ਬਈ ਮਤਲਬ ਫਰਕ ਕੀ ਹੋਊਗਾ ਉੱਥੋਂ ਵਾਲੀ ਤੇ ਇੱਥੋਂ ਵਾਲੀ ਚ?
ਸੇਮ ਕੁਆਲਿਟੀ ਹੋਊਗੀ, ਸੇਮ ਫੈਬਰਿਕ ਹੋਊਗਾ ਬਈ।
ਅੱਛਾ, ਮਤਲਬ ਸਿੱਧਾ ਸਿੱਧਾ ਮਤਲਬ ਬਾਰਾਂ ਤੇਰਾਂ ਸੌ ਰੁਪਿਆ ਮਹਿੰਗਾ ਲਾਉਂਦੇ ਨੇ ਆਪਾਂ ਨੂੰ ਵੱਡੇ ਵੀ ਮਤਲਬ।
ਹਾਂ ਜਮਾ। ਹਾਂ, ਉੱਥੋਂ ਦੇ ਖਰਚੇ ਥੋੜੇ ਜ਼ਿਆਦੇ ਆ।
ਹਾਂ,
ਹਾਂ, ਸ਼ਰਟ ਨਹੀਂ, ਜੈਕਟ ਨਹੀਂ, ਹੁਣ ਜੈਕਟ ਦਾ ਬਹੁਤ ਟ੍ਰੈਂਡ ਹੈ, ਜੈਕਟ ਮਿਲ ਜੂਗੀ ਸਾਨੂੰ।
ਇਹ ਕੀ ਹੁੰਦਾ ਬਈ ਸ਼ੈਕਟ ਯਾਰ, ਮੈਂ ਤਾਂ ਪਹਿਲੀ ਵਾਰੀ ਸੁਣਿਆ।
ਅੰਦਰ ਇਹਦੇ ਪੂਰੀ ਫਲੀਸ ਲੱਗੀ ਹੋਈ ਹੈ, ਪੂਰੀ ਗਰਮ ਹੈ ਇਹ ਅੰਦਰੋਂ।
ਓਕੇ ਜੀ, ਘੈਂਟ ਆ ਬਈ, ਇਹ ਤਾਂ ਕੰਬਲ ਹੀ ਲਾਇਆ ਪਿਆ ਵਿੱਚ ਇਹਨਾਂ ਨੇ। ਆਹ ਕਲਰ ਤਾਂ ਬਈ ਯਾਰ ਮੈਂ ਪਹਿਲੀ ਵਾਰੀ ਦੇਖ ਰਿਹਾ ਹੈਗਾ ਤੁਹਾਡੀ ਦੁਕਾਨ ਤੇ।
ਬਹੁਤ ਸੋਹਣਾ ਨਵੇਂ ਜਿਹੇ ਕਲਰ ਆਏ ਆ ਬਈ ਸਾਰੇ ਇਹਦੇ 'ਚ।
ਦੋਸਤੋ ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਪਲੇਨ ਕੋਟੀ ਕਹਿੰਦੇ ਇਹਨੂੰ, ਫਾਰਮਲ ਦੇ ਨਾਲ ਪੈਂਦੀ ਹੈਗੀ, ਫਾਰਮਲ ਪੈਂਟ ਸ਼ਰਟ ਦੇ ਨਾਲ। ਉਹਦਾ ਚੀਜ਼ ਹੀ ਬਹੁਤ ਘੈਂਟ ਆ ਯਾਰ।
ਜਿਵੇਂ ਪ੍ਰਿੰਟ ਚੱਲ ਰਹੀ ਹੈ ਨਾ ਵੀ ਹੁਣ ਜੀਨ ਤੇ ਪ੍ਰਿੰਟ ਚੱਲ ਰਹੇ ਆ, ਉਹ ਚੀਜ਼ ਆ ਗਈ ਇਹ।
ਹੂੰ
ਜਿੱਡਾ ਮਰਜ਼ੀ ਮੋਟਾ ਬੰਦਾ ਆ ਜੇ, ਜਿੱਡਾ ਮਰਜ਼ੀ ਪਤਲਾ ਆ ਜੇ, ਸਾਰੇ ਸਾਈਜ਼ ਮਿਲ ਜਾਣਗੇ।
ਅੱਛਾ, ਤੇ ਇਹਨਾਂ ਕੋਲੇ ਕਲਰ ਬਹੁਤ ਪਏ ਨੇ, ਤੇ ਥੋੜਾ ਨੇੜੇ ਕਰਕੇ ਦਿਖਾ ਦਿਓ ਦੋਸਤੋ। ਕਲਰ ਦੇਖੋ ਯਾਰ, ਜਿਹੜੇ ਫੋਰ ਹੂੰ ਜਿਹੜੇ ਫਾਰਮਲ ਦੇ ਵਿੱਚ ਜਾਂ ਟ੍ਰੈਂਡਿੰਗ 'ਚ ਕਲਰ ਨੇ ਉਹ ਇਹਨਾਂ ਕੋਲੇ ਸਾਰੇ ਪਏ ਆ।
ਜਿਹੜੇ ਹੁਣ ਚੱਲ ਰਹੇ ਆ ਕਲਰ ਸਾਰੇ ਮਿਲ ਜਾਣਗੇ ਬਈ। ਬਹੁਤ ਸੋਹਣੇ ਕਲਰ ਡਿਜ਼ਾਈਨ ਹੈ ਇਹਦੇ 'ਚ।
ਤਾਂ ਕੰਬਲ ਵਰਗੀ ਲੋਅਰ ਆ ਬਈ ਯਾਰ।
ਕੰਬਲ ਵਰਗੀ ਲੋਅਰ ਆ, ਗਰਮ ਪੂਰੀ।
ਅੱਛਾ, ਮੈਂ ਵੀ ਕੱਲੀ ਲੋਅਰ ਪਾ ਕੇ ਵੀ ਬੰਦਾ ਜਿਵੇਂ ਹੁਣ ਠੰਡ ਧੁੰਦ ਆਊਗੀ ਹਨਾ, ਮਜਾਲ ਆ ਕਿ ਯਾਰ ਇਹਦੇ ਵਿੱਚ ਦੀ ਚੁੰਡੀ ਭਰ ਵੀ ਹਵਾ ਲੰਘ ਜੇ।
ਹਾਂ ਹਾਂਜੀ ਬਾਈ।
ਆਹ ਸਟੇਟ ਫਿੱਟ ਆ ਗਈ ਜਿਵੇਂ ਦੋਸਤੋ, ਇਹਦਾ ਟ੍ਰੈਂਡ ਚੱਲ ਰਿਹਾ ਸਟੇਟ ਫਿੱਟ ਦਾ।
ਆਹ ਆ ਗਈ ਬੂਟ ਕੱਟ ਬਾਈ,
ਓਕੇ, ਬੂਟ ਕੱਟ ਵੀ ਮਿਲ ਜੂਗੀ ਬਈ।
ਫੁੱਲ ਬਾਟ।
style outfit ਵਾਲਿਆਂ ਦੇ ਖੜੇ ਆਪਾਂ talwandi sabo ਸ਼੍ਰੀ ਦਮਦਮਾ ਸਾਹਿਬ ਦੇ ਵਿੱਚ, ਤੇ ਹੁਣ ਤੁਹਾਨੂੰ ਘੈਂਟ ਘੈਂਟ ਕੱਪੜੇ ਲੈਣ ਵਾਸਤੇ ਬਠਿੰਡੇ ਪਟਿਆਲੇ ਜਾਣ ਦੀ ਲੋੜ ਨਹੀਂ, ਆਪਣੇ ਆਪ ਦੇ ਸ਼ਹਿਰ ਦੇ ਵਿੱਚ ਦੁਕਾਨ ਮਤਲਬ ਖੁੱਲ ਗਈ ਤੇ ਬਹੁਤ ਵੱਡਾ ਸਟਾਕ ਹੈ ਇਹਨਾਂ ਕੋਲੇ। ਤੇ ਬਠਿੰਡੇ ਜਾਂ ਪਟਿਆਲੇ ਵਰਗੇ ਸ਼ਹਿਰਾਂ ਨਾਲੋਂ ਵੱਡੇ ਫਰਕ ਨਾਲ, ਰੇਟ ਦੇ ਵੱਡੇ ਫਰਕ ਨਾਲ ਤੁਹਾਨੂੰ ਚੀਜ਼ ਮਿਲੂਗੀ, ਕੁਆਲਿਟੀ ਸੇਮ ਹੋਊਗੀ। ਤੇ ਜਿਵੇਂ ਅੱਜ ਕੱਲ੍ਹ ਚੱਲੇ ਨੇਗੇ ਟਰੈਕ ਸੂਟ ਨੇ ਜਿਹੜੇ ਵਾਟਰਪ੍ਰੂਫ ਵਾਲੇ ਨੇਗੇ, ਕਾਟਨ ਫਲੀਸ ਵਾਲੇ ਟਰੈਕ ਸੂਟ ਨੇ, ਬਾਕਮਾਲ ਕੁਆਲਿਟੀ ਆ ਯਾਰ, ਜਿਹੜੇ ਗਾਣਿਆਂ ਦੇ ਵਿੱਚ ਕਲਾਕਾਰ ਪਾਉਂਦੇ ਨੇ, ਸਾਰੀਆਂ ਸੇਮ ਚੀਜ਼ਾਂ ਮਿਲਣਗੀਆਂ। ਤੇ ਆਪਾਂ ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਤੇ ਦੋਸਤੋ ਆਪਣੇ ਨਾਲ ਬਾਈ ਹਰਮਨ ਹੋਊਗਾ, ਛੋਟੀ ਜਿਹੀ ਉਮਰ ਦਾ ਮੁੰਡਾ, ਕੱਪੜੇ ਬਾਰੇ ਯਾਰ ਬਹੁਤ ਵੱਡੀ ਜਾਣਕਾਰੀ ਆ। ਜਿਹੜੇ ਕਲਾਕਾਰਾਂ ਨੇ ਕੱਪੜੇ ਵੀਡੀਓ ਦੇ ਵਿੱਚ ਪਾਏ ਹੁੰਦੇ ਨੇਗੇ ਤੇ ਨੈਕਸਟ ਡੇ ਉਹ ਤੁਹਾਨੂੰ ਇਹ ਸ਼ਾਪ ਦੇ ਉੱਤੇ ਮਿਲ ਜਾਣਗੇ। ਬਾਈ ਕੀ ਹਾਲ ਚਾਲ?
ਵਧੀਆ ਬਾਈ, ਤੁਸੀਂ ਦੱਸੋ
ਤੇ ਬਾਈ ਸਟਾਰਟ ਕਰੋ, ਕਾਹਦੇ ਤੋਂ ਕਰੋਗੇ ਫਿਰ?
ਬਈ? ਆਹ ਆਰਟੀਕਲ ਕਰਨ ਵਾਲੇ ਨੇ ਪਾਇਆ ਹੋਇਆ, ਸੇਮ ਆਰਟੀਕਲ ਹੈ, ਸੇਮ ਸਟੱਫ ਹੈ, ਤੁਹਾਨੂੰ ਆਪਣੇ ਮਿਲ ਜੂਗਾ style outfit ਤੇ, ਸੇਮ ਕੁਆਲਿਟੀ ਹੈ।
ਅੱਛਾ, ਇਹ ਕਰਨ ਔਜਲੇ ਨੇ ਪਾਇਆ ਬਾਈ।
ਹਾਂ ਬਈ, ਕਰਨ ਵਾਲੇ ਨੇ ਪਾਇਆ ਹੋਇਆ ਇਹ ਆਰਟੀਕਲ।
ਤੇ ਦੋਸਤੋ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਬੋਲਿਆ ਸੀਗਾ ਵੀ ਯਾਰ ਜਿਹੜੇ ਕਲਾਕਾਰਾਂ ਦੇ ਕੱਪੜੇ ਪਾਏ ਹੁੰਦੇ ਨੇ ਤਾਂ ਮਤਲਬ ਤੁਸੀਂ ਕਲਾਕਾਰਾਂ ਨੂੰ ਵੱਧ ਤੋਂ ਵੱਧ ਫੋਲੋ ਕਰਦੇ ਹੋ, ਕੋਈ ਕਿਸੇ ਨੂੰ ਕਰਦਾ, ਕੋਈ ਕਿਸੇ ਨੂੰ ਕਰਦਾ, ਪਰ ਉਹ ਕੱਪੜੇ ਪਹਿਲਾਂ ਹੁੰਦੇ ਸੀਗੇ ਪਟਿਆਲਾ, ਚੰਡੀਗੜ੍ਹ, ਵੱਧ ਤੋਂ ਵੱਧ bathinda, ਤੁਹਾਨੂੰ ਉੱਥੋਂ ਮਿਲਦੇ ਸੀ, ਪਰ ਹੁਣ ਇਹ ਆਪਣੇ ਏਰੀਆ ਦੇ ਵਿੱਚ ਹੀ ਮਿਲਿਆ ਕਰਨਗੇ, style outfit ਵਾਲਿਆਂ ਦੇ ਮਿਲਣਗੇ। ਤੇ ਬਈ। ਮਤਲਬ ਇਹਦੇ ਇਹਨਾਂ ਦੇ ਵਿੱਚ ਕਲਰ ਕਿੰਨੇ ਕਿੰਨੇ ਮਿਲਣਗੇ ਤੇ ਸਾਈਜ਼ ਕਿਹੜੇ ਮਿਲਣਗੇ?
ਦੋ ਤੋਂ ਤਿੰਨ ਕਲਰ ਮਿਲ ਜਾਣਗੇ, ਸਾਈਜ਼ ਸਾਰੇ ਅਵੇਲੇਬਲ ਹੈ ਬਈ ਇਹਦੇ 'ਚ।
ਚੱਕ ਕੇ ਦਿਖਾ ਦਈਏ ਆਪਾਂ ਮਾੜਾ ਜਿਹਾ। ਤੇ ਦੋਸਤੋ, ਇਹ ਚੀਜ਼ ਕਰਨ ਔਜਲੇ ਨੇ ਪਾਈ ਹੋਈ ਹੈ ਤੇ ਤੁਸੀਂ ਮਤਲਬ ਕੋਰੀਅਰ ਵੀ ਕਰਵਾ ਸਕਦੇ ਹੋ, ਇਹ ਤੁਹਾਨੂੰ ਆਨਲਾਈਨ ਮਤਲਬ ਦੇਖ ਕੇ ਆਰਡਰ ਕਰ ਸਕਦੇ ਹੋ, ਸਾਰੇ ਸਾਈਜ਼ ਮਿਲ ਜਾਣਗੇ। ਤੇ ਬਈ ਕਲਰ ਦਿਖਾਓ ਇਹ ਚ।
ਕਲਰ ਦਿਖਾ ਦਿੰਦੇ ਜੀ। ਇੱਕ ਕਲਰ ਆਪਣਾ ਆ ਲੱਗਿਆ ਹੋਇਆ ਇਹਦੇ ਤੇ,
ਹਾਂਜੀ,
ਕਰੀਮ ਕਲਰ ਮਿਲ ਜੂਗਾ।
ਅੱਛਾ,
ਇੱਕ ਆ ਬਰਾਊਨ ਕਲਰ ਹੈ ਬਈ ਇਹਦੇ 'ਚ, ਇੱਕ ਆ ਬਰਾਊਨ ਕਲਰ, ਬਹੁਤ ਸੋਹਣਾ ਕਲਰ ਹੈ ਬਈ, ਤਿੰਨੋਂ ਕਲਰ ਪੂਰੇ ਸ਼ਾਨਦਾਰ ਕਲਰ ਹੈ।
ਆਹ ਕਲਰ ਉਹਦੇ ਨਾਲੋਂ ਜ਼ਿਆਦਾ ਪਿਆਰਾ ਲੱਗਿਆ ਯਾਰ ਮੈਨੂੰ। ਹੈ ਸਿਲੈਕਟਡ ਹੀ ਹੈ, ਤਿੰਨੇ ਸਿਲੈਕਟਡ ਕਲਰ ਨੇ ਹਨਾ।
ਹਾਂ ਬਈ।
ਤੇ ਬਹੁਤ ਸੋਹਣੀ ਚੀਜ਼ ਆ ਦੋਸਤੋ। ਤੇ ਤੁਸੀਂ ਯਾਰ ਆਪਾਂ ਨੰਬਰ ਵੀ ਸਕਰੀਨ ਦੇ ਉੱਤੇ ਦਿੱਤਾ ਹੋਏਗਾ ਤੇ ਮਤਲਬ ਤੁਸੀਂ ਆਪਦਾ ਜਿਹੜਾ ਆਨਲਾਈਨ ਆਰਡਰ ਹੈ ਉਹ ਪਾ ਸਕਦੇ ਹੋ। ਤੇ ਇਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਵੀ ਚੱਲਦਾ ਬਈ, ਮਾੜਾ ਇੰਸਟਾਗ੍ਰਾਮ ਅਕਾਊਂਟ ਦਾ ਨਾਮ ਬੋਲ ਦਿਓ ਪਹਿਲਾਂ।
ਇੰਸਟਾਗ੍ਰਾਮ ਅਕਾਊਂਟ ਦਾ ਨਾਮ ਹੈਗਾ style outfit dot ninety nine ਬਈ, ਤੁਸੀਂ ਫੋਲੋ ਕਰ ਸਕਦੇ ਹੋ, ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲ ਜੂਗਾ ਜੇ ਤੁਸੀਂ ਫੋਲੋ ਕਰਕੇ ਆਓਗੇ।
ਤੇ ਦੋਸਤੋ, ਆਪਾਂ ਮਤਲਬ ਇਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਦਾ ਨੇਮ ਸਕਰੀਨ ਦੇ ਉੱਤੇ ਦਿੱਤਾ ਵੀ ਹੋਇਆ, ਤਾਂ ਤੁਸੀਂ ਉੱਥੋਂ ਜਿਹੜੇ ਆਰਟੀਕਲ ਚੈੱਕ ਕਰਕੇ ਲੈ ਸਕਦੇ ਹੋ। ਤੇ ਬਈ ਅੱਗੇ ਦਿਖਾਓ ਫਿਰ ਕੀ ਦਿਖਾਓਗੇ?
ਇੱਕ ਆਪਣੇ ਕੋਲ ਜਿਵੇਂ ਹੁਣ ਆਹ ਸ਼ੈਕਟ ਦਾ ਟ੍ਰੈਂਡ ਹੈ ਬਈ, ਆਹ ਸ਼ੈਕਟ ਦਾ ਬਹੁਤ ਟ੍ਰੈਂਡ ਹੈ। ਹੁਣ ਸ਼ਰਟ ਨਹੀਂ, ਜੈਕਟ ਨਹੀਂ, ਹੁਣ ਸ਼ੈਕਟ ਦਾ ਬਹੁਤ ਟ੍ਰੈਂਡ ਹੈ, ਸ਼ੈਕਟ ਮਿਲ ਜੂਗੀ ਸਾਨੂੰ।
ਇਹ ਕੀ ਹੁੰਦਾ ਬਈ ਸ਼ੈਕਟ? ਯਾਰ ਮੈਂ ਤਾਂ ਪਹਿਲੀ ਵਾਰੀ ਸੁਣਿਆ ਹੈਗਾ।
ਇਹ ਬਈ ਸ਼ਰਟ ਦੇ ਜੈਕਟ ਦੇ ਮੇਲ ਜਿਹੇ ਚ ਹੁੰਦੇ ਆ, ਅੱਧ ਵਿਚਾਲਾ ਆਇਆ ਹੁੰਦਾ ਮਤਲਬ, ਇਹਨੂੰ ਸ਼ੈਕਟ ਕਹਿੰਦੇ ਆ।
ਠੀਕ ਹੈ, ਅੱਛਾ, ਇਹਨੂੰ ਸ਼ੈਕਟ ਕਹਿੰਦੇ ਆ। ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ ਦੋਸਤੋ ਤੁਸੀਂ ਸ਼ੈਕਟ। ਮੈਂ ਤਾਂ ਪਹਿਲੀ ਵਾਰੀ ਸੁਣਿਆ, ਤੁਸੀਂ ਪਤਾ ਨਹੀਂ ਪਹਿਲਾਂ ਸੁਣਿਆ ਕਿ ਨਹੀਂ ਸੁਣਿਆ, ਪਰ ਚੀਜ਼ ਬਹੁਤ ਘੈਂਟ ਹੈ, ਬਾਕਮਾਲ ਕੁਆਲਿਟੀ ਹੈ। ਜਿਵੇਂ ਧੁੰਦ ਦੇ ਵਿੱਚ ਤਰੇਲ ਤਰੂਲ ਲੱਗ ਜਾਂਦੀ, ਆਪਾਂ ਮੋਟਰਸਾਈਕਲ ਤੇ ਹੁੰਨੇ ਆਗੇ, ਤਾਂ ਉਹ ਚੀਜ਼ ਦਾ ਉਹ ਕੱਪੜਾ ਮਤਲਬ ਇਹਨੂੰ ਉਹ ਚੀਜ਼ ਨੂੰ ਰਿਫਲੈਕਟ ਕਰੂਗਾ, ਦੂਰ ਤੱਕੂਗਾ ਜਿਹੜੀ ਧੁੰਦ ਹੋਊਗੀ ਤੇ ਜੰਮਦੀ ਨਹੀਂ ਹੈਗੀ ਤਰੇਲ ਤਰੂਲ। ਕਿਉਂ ਬਈ?
ਹਾਂ ਬਈ।
ਤੇ ਕੱਪੜਾ ਬਹੁਤ ਘੈਂਟ ਹੈ, ਸ਼ੈਕਟ ਕਹਿੰਦੇ ਆ ਇਹਨੂੰ।
ਉਸ ਤੋਂ ਬਾਅਦ ਤੁਹਾਨੂੰ ਇੱਕ ਸ਼ੈਕਟ ਹੋਰ ਦਿਖਾ ਦਿੰਦੇ ਆ, ਫਲੀਸ਼ ਵਾਲੀ ਬਈ।
ਅੱਛਾ,
ਹੂੰ ਆਹ ਫਲੀਸ਼ ਵਾਲੀ ਸ਼ੈਕਟ ਮਿਲ ਜੂਗੀ, ਅੰਦਰ ਇਹਦੇ ਪੂਰੀ ਫਲੀਸ਼ ਲੱਗੀ ਹੋਈ ਆ, ਪੂਰੀ ਗਰਮ ਹੈ ਇਹ ਅੰਦਰੋਂ।
ਓਕੇ ਜੀ, ਘੈਂਟ ਆ ਬਈ। ਇਹ ਤਾਂ ਕੰਬਲ ਹੀ ਲਾਇਆ ਪਿਆ ਵਿੱਚ ਇਹਨਾਂ ਨੇ, ਮੈਨੂੰ ਤਾਂ ਲੱਗਦਾ ਇਹਦੇ ਨੀਚੇ ਪਾਉਣ ਦੀ ਵੀ ਲੋੜ ਨਹੀਂ ਕੁਛ।
ਆਹ ਦੇਖੋ ਇੱਕ ਕਲਰ ਆਹ ਜਮਾ ਨਹੀਂ ਬਈ।
ਤੇ ਆਹ ਕਲਰ ਵੀ ਬਹੁਤ ਪਿਆਰਾ ਯਾਰ ਦੋਸਤੋ, ਇਹਨੂੰ ਸ਼ੈਕਟ ਕਹਿੰਦੇ ਆ ਤੇ ਬਹੁਤ ਘੈਂਟ ਚੀਜ਼ ਆ ਯਾਰ। ਜਿਹੜੇ ਅੱਜ ਕੱਲ੍ਹ ਕਲਾਕਾਰ ਅਰਜਨ ਢਿੱਲੋਂ ਵਰਗੇ ਚੱਲੇ ਨੇ, ਇਹੋ ਜਿਹੀਆਂ ਚੀਜ਼ਾਂ ਨੂੰ ਪਾਉਂਦੇ ਨੇ ਉਹ। ਤੇ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਵਿੱਚ ਦੀ ਕਹਿਣਾ ਪੈ ਰਿਹਾ, ਮਾਫੀ ਚਾਹੁੰਦੇ ਹੈਗੇ। ਤੇ ਅੱਗੇ ਦਿਖਾਓ ਬਈ।
ਉਸ ਤੋਂ ਬਾਅਦ ਆਪਣੇ ਕੋਲੇ ਜਿਵੇਂ ਹੁਣ ਆਹ ਹਾਫ ਜਿੱਪਰ ਪੱਛਮ ਵਾਲੇ, ਇਹਦਾ ਵੀ ਬਹੁਤ ਟ੍ਰੈਂਡ ਹੈ, ਆਹ ਮਿਲ ਜੂ।
ਓਕੇ,
ਇਹਦੇ ਤੋਂ ਤਿੰਨ ਤੇ ਚਾਰ ਕਲਰ ਮਿਲ ਜਾਣਗੇ ਇਹਦੇ 'ਚ।
ਠੀਕ ਹੈ। ਇਹ ਹਾਫ ਜਿੱਪਰ ਹੈ।
ਹਾਂਜੀ ਬਈ।
ਇਹ ਬਈ ਪਹਿਲਾਂ ਨਹੀਂ ਚੱਲਦੇ ਹੁੰਦੇ ਸੀਗੇ, ਮੈਂ ਹੁਣ ਦੁਬਾਰੇ ਚੱਲੇ ਨੇ ਹਨਾ।
ਦੁਬਾਰੇ ਬਈ ਇਹ ਤਾਂ ਰਿਪੀਟ ਤੇ ਆਉਂਦਾ ਮਾਲ, ਇਹ ਤਾਂ ਬਹੁਤ ਘੈਂਟ ਚੀਜ਼ ਹੈ।
ਅੱਛਾ, ਹਾਫ ਜਿੱਪਰ ਆ ਗਏ ਦੋਸਤੋ ਦੁਬਾਰਾ, ਇਹਦਾ ਮਤਲਬ ਟਾਈਮ ਆਇਆਗਾ। ਤੇ ਬਈ ਇਹਦੇ ਵਿੱਚ ਦਿਖਾਓ ਕਿਹੜੇ ਕਿਹੜੇ ਕਲਰ ਨੇਗੇ, ਕਲਰ ਡਿਜ਼ਾਈਨ ਸਾਰੇ ਦਿਖਾ ਦਿਓ,
ਇਹਦੇ 'ਚ ਕਲਰ ਮਿਲ ਜਾਣਗੇ ਬਈ, ਗ੍ਰੇ ਕਲਰ ਮਿਲ ਜੂ ਇਹਦੇ 'ਚ,
ਕੱਢ ਕੱਢ ਕੇ ਸਿੱਟ ਦਿਓ ਬਈ, ਇੱਥੇ ਕੋਈ ਚੱਕਰ ਨਹੀਂ, ਬਾਅਦ ਚ ਆਪਾਂ ਖੋਲ ਕੇ ਦਿਖਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇੱਕ ਆ ਕਰੀਮ ਕਲਰ ਮਿਲ ਜੂਗਾ ਬਈ। ਚਾਰ ਤੋਂ ਪੰਜ ਕਲਰ ਹੋਣਗੇ।
ਕਲਰ ਆ ਵੀ ਬਹੁਤ ਪਿਆਰਾ, ਆ ਵੀ ਕਲਰ ਬਹੁਤ ਪਿਆਰਾ ਯਾਰ।
ਕਲਰ ਬਹੁਤ ਸੋਹਣੇ ਆ, ਬਿਸਕੁਟੀ ਕਲਰ ਬਈ, ਬਹੁਤ ਸੋਹਣੇ ਕਲਰ ਹੈ ਸਾਰੇ।
ਤੇ ਸਾਈਜ਼ ਇਹ ਚ ਬਈ ਕਿਹੜੇ ਕਿਹੜੇ ਮਿਲਣਗੇ?
ਸਾਈਜ਼ ਸਾਰੇ ਅਵੇਲੇਬਲ ਹੈ, ਐਮ ਤੋਂ ਡਬਲ ਐਕਸਲ ਇਹਦੇ ਵਿੱਚ ਸਾਰੇ ਅਵੇਲੇਬਲ ਹੈ।
ਠੀਕ ਹੈ। ਤੇ ਇਹ ਤਾਂ ਹੋ ਗਏ ਬਈ ਹਾਫ ਜਿੱਪਰ, ਜਿਵੇਂ ਕਿਸੇ ਨੇ ਅੱਜ ਕੱਲ ਵੀ ਕੋਟੀਆਂ ਸਵੈਟਰਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ, ਤੇ ਉਹ ਲੈਣੀ ਹੋਵੇ ਕਿਸੇ ਨੇ ਕੋਟੀ ਕੋਟੀ।
ਹਾਂ, ਕੋਟੀ ਕੋਟੀ ਮਿਲ ਜੂ ਬਈ। ਉਸ ਤੋਂ ਬਾਅਦ ਜਿਵੇਂ ਆਹ ਕੋਟੀ ਆ ਜਾਂਦੀ ਹੈ ਪਲੇਨ, ਬਿਲਕੁਲ ਪ੍ਰੀਮੀਅਮ, ਜਿਵੇਂ ਆਪਣੇ ਸਟੋਰ ਵਾਲੇ ਆਰਟੀਕਲ ਹੁੰਦੇ ਆ ਨਾ, ਉਵੇਂ ਜਮਾ ਸੇਮ ਸਟੱਫ ਹੈ, ਬਹੁਤ ਘੈਂਟ ਕੁਆਲਿਟੀ ਹੈ।
ਹਾਂਜੀ, ਠੀਕ ਹੈ।
ਤਿੰਨ ਤੋਂ ਚਾਰ ਕਲਰ ਮਿਲ ਜਾਣਗੇ ਇਹਦੇ 'ਚ ਮਿਲ ਜਾਣਗੇ।
ਹੂੰ, ਇਹ ਪਲੇਨ ਆ ਗਈਆਂ ਹਨਾ ਸਾਰੀਆਂ।
ਹਾਂ, ਪਲੇਨ ਜਿਵੇਂ ਬਈ ਆਪਾਂ ਫਾਰਮਲ ਨਾਲ ਪਾਉਣੀ ਹੁੰਦੀ ਹੈ ਚੀਜ਼ ਹਨਾ, ਫਾਰਮਲ ਨਾਲ ਜਿਵੇਂ ਹੁਣ ਇਹ ਕੋਟੀ ਪੈ ਜਾਂਦੀ ਹੈ ਯਾਰ, ਵੀ ਮੰਨ ਲਓ ਫਲਸ਼ੀ ਫਲਫੀ ਜੀ ਨਹੀਂ ਪੈਂਦੀ, ਇਹ ਕੋਟੀ ਪੈ ਜਾਂਦੀ ਹੈ, ਬਹੁਤ ਸੋਹਣੀ ਲੱਗਦੀ ਹੈ।
ਹੂੰ, ਅੱਛਾ, ਹਾਂ, ਆਪਾਂ ਦੇਖਦੇ ਆ ਮੁੰਡਿਆਂ ਨੇ ਵਿੱਚ ਪਾ ਰੱਖੀ ਹੁੰਦੀਆਂ ਫਾਰਮਲ ਦੇ ਨਾਲ ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਚੀਜ਼, ਇਹ ਪਾਈ ਹੋਈ ਬਹੁਤ ਘੈਂਟ ਲੱਗਦੀ ਹੈ।
ਹਾਂ ਹਾਂ, ਫਾਰਮਲ ਨਾਲ ਫਾਰਮਲ ਨਾਲ ਬਹੁਤ ਸੋਹਣੀ ਲੱਗਦੀ ਹੈ ਬਈ। ਹੂੰ
ਤੇ ਹੋਰ ਬਈ ਇਹ ਚ ਕਲਰ ਦਿਖਾਓ ਕਿਹੜੇ ਕਿਹੜੇ ਨੇ।
ਕਲਰ ਮਿਲ ਜੂ, ਪਿਸਤਾ ਕਲਰ ਹੈ ਬਈ ਇੱਕ ਇਹਦੇ 'ਚ।
ਓਕੇ,
ਕਲਰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਇੱਕ ਆਹ ਲੈਮਨ ਜਿਹਾ ਕਲਰ ਹੈ, ਆਹ ਵੀ ਬਹੁਤ ਪਿਆਰਾ ਕਲਰ ਹੈ,
ਆਹ ਕਲਰ ਤਾਂ ਬਈ ਯਾਰ ਮੈਂ ਪਹਿਲੀ ਵਾਰੀ ਦੇਖ ਰਿਹਾ ਹੈਗਾ ਤੁਹਾਡੀ ਦੁਕਾਨ ਤੇ।
ਬਹੁਤ ਸੋਹਣਾ, ਨਵੇਂ ਜਿਹੇ ਕਲਰ ਆਏ ਆ ਬਈ ਸਾਰੇ ਇਹਦੇ 'ਚ। ਤੇ
ਦੋਸਤੋ ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਪਲੇਨ ਕੋਟੀ ਕਹਿੰਦੇ ਇਹਨੂੰ, ਫਾਰਮਲ ਦੇ ਨਾਲ ਪੈਂਦੀ ਹੈਗੀ, ਫਾਰਮਲ ਪੈਂਟ ਸ਼ਰਟ ਦੇ ਨਾਲ ਬਹੁਤ ਹੀ ਘੈਂਟ ਲੱਗਦੀ ਹੈਗੀ।
ਇੱਕ ਆਹ ਕਰੀਮ ਜਿਹਾ, ਆਫ ਵਾਈਟ,
ਤੁਸੀਂ ਮਤਲਬ ਇਹ ਤੇ ਸਵੈਟ ਸ਼ਰਟ ਦਾ ਵੀ ਕੰਮ ਕਰ ਜੂਗੀ, ਉੱਤੋਂ ਦੀ ਆਪਾਂ ਕੋਟ ਕੂਟ ਪਾਉਣਾਗਾ ਪਾ ਕੇ ਹਨਾ।
ਸਵੈਟ ਸ਼ਰਟ ਦਾ ਵੀ ਕੰਮ ਕਰ ਜਾਂਦੀ ਬਈ। ਹਾਂ ਹਾਂ ਹਾਂ।
ਤੇ ਬਾਕਮਾਲ ਕੁਆਲਿਟੀ ਆ ਯਾਰ, ਤੁਸੀਂ ਜ਼ਰੂਰ ਸੇਵਾ ਦਾ ਮੌਕਾ ਦਿਓ ਭਰਾਵਾਂ ਨੂੰ। ਤੇ ਬਈ ਹੋਰ ਦਿਖਾਓ ਫਿਰ ਕੋਈ ਟਰੈਕ ਟੂਕ ਸੂਟ ਦਿਖਾ ਦਿਓ, ਹੁੱਡੀਆਂ ਦਿਖਾ ਦਿਓ ਕੋਈ।
ਇੱਕ ਆਪਣੇ ਕੋਲੇ ਆ ਜਾਂਦਾ ਬਈ track suit, waterproof track suit ਹੈ, ਇਹਦੇ ਵਿੱਚ ਦੀ ਪਾਣੀ ਨਹੀਂ ਲੰਘਦਾ।
ਅੱਛਾ,
ਹੂੰ ਜਿਵੇਂ ਆਪਾਂ ਹਵਾ ਵੀ ਨਹੀਂ ਕ੍ਰਾਸ ਹੁੰਦੀ, ਆ ਗ੍ਰਿਪ ਵੀ ਇਹਦੇ ਵਾਸਤੇ ਹੁੰਦੀ ਹੈ ਵੀ ਹਵਾ ਨਹੀਂ ਕ੍ਰਾਸ ਹੁੰਦੀ ਹੁੰਦੀ ਇਹਦੇ ਵਿੱਚ ਦੀ।
ਠੀਕ ਹੈ।
ਲੱਗਦਾ ਦੇਖਣ ਨੂੰ ਆਪਾਂ ਨੂੰ ਜਮਾਂ ਪਤਲਾ ਲੱਗਦਾ ਤੇ ਪਰ ਇਹਦੇ ਵਿੱਚ ਦੀ ਹਵਾ ਨਹੀਂ ਟੱਪਦੀ, ਪਾਣੀ ਨਹੀਂ ਟੱਪਦਾ, ਵਧੀਆ ਗਰਮ ਹੈ ਪੂਰਾ ਜਮਾਂ, ਵੀ ਗਰਮੀ ਵਾਲਾ ਲੱਗਦਾ।
ਹੂੰ, ਦੇਖਣ 'ਚ ਐਂ ਲੱਗਦਾ ਯਾਰ ਵੀ ਇਹਨੇ ਕੀ ਠੰਡ ਰੋਕਣੀ ਆ ਹਨਾ। ਹਾਂ, ਗਰਮੀ ਵਾਲਾ ਲੱਗਦਾ। ਤੇ ਇਹਦੇ 'ਚ ਬਈ ਫਿਰ ਸਾਈਜ਼ ਸੂਜ ਤੇ ਕਲਰ ਕੁਲਰ।
ਇਹਦੇ ਚ ਬਈ ਸਿੰਗਲ ਕਲਰ ਹੋਊਗਾ, ਬਲੈਕ, ਸਾਈਜ਼ ਮਿਲ ਜਾਣਗੇ।
ਠੀਕ ਹੈ। ਤੇ ਇਹਨੂੰ ਤਾਂ ਆਪਾਂ ਯਾਰ ਵੀ ਠੰਡ ਠੁੰਡ ਦੇ ਵਿੱਚ ਜਿਵੇਂ ਮੋਟਰਸਾਈਕਲ ਤੇ ਹੁੰਦਾ ਬੰਦਾ, ਹਵਾ ਕ੍ਰਾਸ ਹੁੰਦੀ ਹੈਗੀ, ਜਿਵੇਂ ਅੱਗੇ ਠੰਡ ਬਹੁਤ ਜ਼ਿਆਦਾ ਵਧਣੀ ਆ ਹਨਾ, ਤਾਂ ਇਹਨੂੰ ਨੀਚੇ ਦੀ ਵੀ ਪਾ ਸਕਦੇ ਹੋ।
ਹੂੰ
ਉੱਤੋਂ ਦੀ ਜੈਕਟ, ਹੁੱਡੀ ਕੁਝ ਵੀ ਤੁਸੀਂ ਪਾ ਲਓ, ਪਰ ਇਹਨੂੰ ਨੀਚੇ ਦੀ ਪਾ ਲਓ, ਹਵਾ ਨਹੀਂ ਕ੍ਰਾਸ ਹੁੰਦੀ, ਪਿੰਡੇ ਨੂੰ ਹਵਾ ਨਹੀਂ ਲੱਗਣੀ ਤੁਹਾਡੇ ਨੂੰ। ਤੇ ਹੋਰ ਦਿਖਾਓ ਬਈ ਫਿਰ ਕੋਈ।
ਇੱਕ ਆ ਆ ਜਾਂਦੇ ਆ ਫਲੀਸ ਚ ਬਈ, ਜਿਵੇਂ ਕਾਟਨ ਵਾਲੇ ਹੁੰਦੇ, ਥ੍ਰੀ ਥ੍ਰੈਡ ਕਾਟਨ ਹੋਊਗਾ ਇਹ, ਤੇ ਬਹੁਤ ਟ੍ਰੈਂਡ ਹੈ ਆਹ ਹੁੱਡੀ ਵਾਲਿਆਂ ਦਾ।
ਹੂੰ, ਇਹਨਾਂ ਦਾ ਬਈ ਯਾਰ ਬਹੁਤ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ ਹਨਾ, ਆਹ ਚੀਜ਼ਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ।
ਜਿਵੇਂ ਮੂਸੇ ਵਾਲੇ ਦੇ ਆਖਣ ਨੂੰ ਕਾਲੀ ਹੁੱਡੀ ਪਾ ਕੇ ਤੇਰਾ ਯਾਰ ਖੜਦਾ, ਹਾਂ ਉਹ ਹੁੱਡੀ ਹੈ।
ਅੱਛਾ, ਇਹ ਉਹ ਹੁੱਡੀ ਹੈ ਜਿਹੜੀ ਸਿੱਧੂ ਮੂਸੇ ਵਾਲੇ ਨੇ ਗਾਣੇ 'ਚ ਬੋਲੀ ਹੈ ਨਾ, ਕਹਿੰਦੇ ਕਾਲੀ ਹੁੱਡੀ ਵਾਲਾ ਤੇਰਾ ਯਾਰ ਬੁੱਕਦਾ, ਉੱਥੇ ਗੁੱਚੀ ਸੂਟਾਂ ਵਾਲੇ ਨਹੀਂ ਸਟਾਰ ਖੜਦੇ।
ਹੂੰ ਤਾਰ ਖੜਦੇ, ਉਹ ਚੀਜ਼ ਹੈ ਇਹ।
ਅੱਛਾ, ਉਹ ਚੀਜ਼ ਹੈ ਇਹ। ਠੀਕ ਹੈ, ਇਹ ਮੂਸੇ ਵਾਲੇ ਨੇ ਟ੍ਰੈਂਡ ਚਲਾਇਆ ਦੋਸਤੋ, ਇਹਨਾਂ ਦੇ ਇਹਨਾਂ ਦਾ ਮਤਲਬ ਬਾਈ ਹੈ ਨਹੀਂ ਅੱਜ, ਤੇ ਟ੍ਰੈਂਡ ਅੱਜ ਵੀ ਚੱਲ ਰਿਹਾ। ਤੇ ਬਈ ਇਹ 'ਚ ਕਲਰ ਕੁਲਰ
ਕਲਰ ਮਿਲ ਜਾਣਗੇ, ਤਿੰਨ ਤੋਂ ਚਾਰ ਕਲਰ ਮਿਲ ਜਾਣਗੇ ਬਾਈ।
ਆਹ ਪੱਟੀ ਵਾਲਾ ਪਿਆ ਇੱਕ,
ਇੱਕ ਆ ਪੱਟੀ ਵਾਲਾ ਮਿਲ ਜੂਗਾ, ਜਿਵੇਂ ਕਾਲਰ ਆਦੇ ਵਾਲਾ ਵਿਦ ਜਿੱਪਰ ਕਾਲਰ ਟਰੈਕ ਸੂਟ ਆ, ਇਹਦੇ ਨਾਲ ਲੋਅਰ ਮਿਲ ਜੂਗੀ।
ਠੀਕ ਹੈ। ਆਹ ਜਿੱਪਰ ਆ ਗਿਆ ਦੋਸਤੋ, ਜੇਕਰ ਤੁਸੀਂ ਮਤਲਬ ਯਾਰ ਬਿਨਾਂ ਜਿੱਪ ਤੋਂ ਨਹੀਂ ਲੈਣਾ ਤਾਂ ਜਿੱਪ ਖੋਲ ਕੇ ਵੀ ਘੁੰਮ ਸਕਦੇ ਹੋਗੇ ਇਹਦੇ ਨਾਲ। ਤੇ ਇਹ ਵੱਡੀ ਗੱਲ ਇਹ ਆ ਵੀ ਇਹ ਜੀਨ ਜੂਨ ਨਾਲ ਵੀ ਪੈ ਜਾਂਦਾ,
ਹਾਂ, ਕੱਲਾ ਵੀ ਪੈ ਜੂਗਾ, ਜੀਨ ਨਾਲ ਕੱਲਾ ਪੈ ਜੂਗਾ,
ਕੱਲਾ ਪੈ ਜੂ ਜੀਨ ਦੇ ਨਾਲ, ਜੇ ਨਹੀਂ ਤੁਸੀਂ ਪਜਾਮਾ ਨਾਲ ਪਾਉਣਾ ਤਾਂ ਹਾਂ ਦੋ ਕੰਮ ਦੇ ਜਾਂਦਾ ਇਹ।
ਦੋ ਕੰਮ ਦੇ ਜਾਂਦਾ।
ਤੇ ਬਾਕਮਾਲ ਕੁਆਲਿਟੀ ਆ, ਬਹੁਤ ਹੀ ਘੈਂਟ ਗੱਲਬਾਤ ਲੱਗੀ ਬਾਈਆਂ ਕੋਲੇ ਆ ਕੇ ਯਾਰ। ਤੇ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ ਜਰੂਰ। ਤੇ ਬਾਈ ਹੁੱਡੀਆਂ, ਟਰੈਕ ਸੂਟ ਤੁਹਾਡੇ ਕੋਲੇ ਸਾਰਾ ਕੁਝ ਹੋ ਗਿਆ, ਠੰਡ ਵਾਲਾ ਸਮਾਨ ਆ ਜਿਹੜਾ। ਤੇ ਬਾਈ ਯਾਰ ਕਿਤੇ ਜੀਨਾਂ ਨਹੀਂ ਦਿਖਾਈ ਦੇ ਰਹੀਆਂ।
ਜੀਨਾਂ ਬਈ ਉਧਰ ਲੱਗੀ ਹੋਈ ਹੈ ਡਿਸਪਲੇ ਸਾਰੀ।
ਅੱਛਾ, ਉਧਰ ਲਾ ਰੱਖੀਆਂ।
ਹਾਂ ਜਿਸ
ਤੇ ਪਤੰਦਰੋਂ ਆ ਤਾਂ ਤੁਸੀਂ ਸਟਾਕ ਬਹੁਤ ਵੱਡਾ ਰੱਖੀ ਬੈਠੇ ਹੋ ਯਾਰ, ਤਾਂ ਤੁਸੀਂ ਦੱਸਿਆ ਹੀ ਨਹੀਂ ਹੈਗਾ।
ਹਾਂਜੀ,
ਤੇ ਦਿਖਾਓ ਫਿਰ ਆਪਣੇ ਦੋਸਤਾਂ ਨੂੰ ਘੈਂਟ ਘੈਂਟ ਜੀਨ ਕੋਈ।
ਆਹ ਦੇਖੋ ਬਈ ਜੀਨ ਔਰ ਲੱਗੀ ਹੋਈ ਡਿਸਪਲੇ।
ਅੱਛਾ, ਤੇ ਜੀਨ ਆਪਣੇ ਕੋਲ ਬਈ ਕਿੰਨੇ ਤੋਂ ਸਟਾਰਟ ਆ ਫਿਰ?
ਜੀਨ ਬਈ ਆਪਣੇ ਕੋਲੇ ਬਾਰਾਂ ਸਾਢੇ ਬਾਰਾਂ ਸੌ ਸਟਾਰਟ ਹੋਊਗੀ, ਪਲੱਸ ਰੇਂਜ ਦੀ ਮਿਲ ਜੂ। ਜਿਵੇਂ ਹੁਣ ਆਹ ਆਰਟੀਕਲ ਹੈ, ਆਹ ਪਲੱਸ ਰੇਂਜ ਦਾ ਆਰਟੀਕਲ ਹੈ, ਜਮਾ ਸਟੋਰ ਵਾਲੇ ਹੁੰਦੇ ਆ।
ਹੂੰ ਅੱਛਾ,
ਜਿਵੇਂ
ਓਕੇ, ਉਹਦਾ ਚੀਜ਼ ਹੀ ਬਹੁਤ ਘੈਂਟ ਆ ਯਾਰ।
ਜਿਵੇਂ ਪ੍ਰਿੰਟ ਚੱਲ ਰਹੀ ਹੈ ਨਾ ਵੀ ਹੁਣ ਜੀਨ ਤੇ ਪ੍ਰਿੰਟ ਚੱਲ ਰਹੇ ਆ, ਉਹ ਚੀਜ਼ ਆ ਗਈ ਇਹ
ਹੂੰ ਇਹਦਾ ਰਾਈਟਿੰਗ ਰੂਟਿੰਗ ਪੂਰਾ ਜਿਵੇਂ ਅਖਬਾਰ ਵਾਂਗੂ ਭਰੀ ਪਈ ਹੈ ਤਾਂ ਹਨਾ।
ਅਖਬਾਰ ਵਾਂਗੂ ਭਰੀ ਪਈ ਹੈ।
ਤਾਂ ਮਤਲਬ ਦੋਸਤੋ ਕਈ ਬੰਦੇ ਅਲੱਗ ਚੱਲਦੇ ਨੇ, ਕੁਝ ਡਿਫਰੈਂਟ ਮੰਗਦੇ ਨੇ, ਉਹਦੇ ਵਾਸਤੇ ਇਹਨਾਂ ਕੋਲੇ ਯਾਰ ਜੀਨ ਆਹ ਬਹੁਤ ਘੈਂਟ ਹੈਗੀ। ਇਹੋ ਜਿਹੀਆਂ ਜੀਨਾਂ ਪਟਿਆਲਾ, ਮੋਹਾਲੀ, ਜੀਰਕਪੁਰ ਸਾਈਡ ਉਧਰ ਚੱਲਦੀਆਂ ਨੇਗੀਆਂ। ਤੇ ਯਾਰ ਬਹੁਤ ਖੁਸ਼ੀ ਆ ਵੀ ਆਪਣੇ ਏਰੀਏ ਦੇ ਮਤਲਬ ਮਤਲਬ ਦੁਕਾਨਦਾਰ ਵੀ ਹੁਣ ਪਿੱਛੇ ਨਹੀਂ ਰਹੇ, ਤਾਂ ਤੁਹਾਨੂੰ ਮਤਲਬ ਕੁਆਲਿਟੀ ਲਿਆ ਕੇ ਦਿੰਦੇ ਨੇਗੇ, ਵੈਰਾਈਟੀ ਪੂਰੀ ਕਰਦੇ ਨੇ। ਤੇ ਬਾਈ ਇਹਦਾ ਰੇਟ ਰੂਟ ਕੀ ਹੋਊਗਾ?
ਇਹ ਬਈ ਥੋੜੀ ਹੋਊਗੀ ਤਾਂ ਪਲੱਸ ਰੇਂਜ ਦੀ, ਇਹ ਤੇਤੀ ਸੌ ਚੌਂਤੀ ਸੌ ਰੇਟ ਲੱਗਿਆ ਹੋਊਗਾ ਇਹਦੇ ਤੇ।
ਹੂੰ ਅੱਛਾ,
ਕੋਈ ਨਹੀਂ, ਡਿਸਕਾਊਂਟ ਕਰਕੇ ਦੇ ਦਾਂਗੇ ਆਪਾਂ ਜੀ ਕੋਈ।
ਨਹੀਂ ਜੇ ਆਪਾਂ ਗੱਲ ਕਰੀਏ ਵੀ ਇਹ ਆਪਾਂ ਮੋਹਾਲੀ ਜਾਂ ਪਟਿਆਲਾ, ਚੰਡੀਗੜ੍ਹ ਜਾਂ bathinda ਉੱਥੋਂ ਲੈਣੀ ਹੋਵੇ ਤਾਂ ਉੱਥੋਂ ਦਾ ਕੀ ਰੇਟ ਆ, ਆਪਣੇ ਕੋਲੇ ਕੀ ਰੇਟ ਮਿਲੂਗੀ?
ਉੱਥੋਂ ਦਾ ਰੇਟ ਬਈ ਘੱਟੋ ਘੱਟ ਚਾਰ ਹਜ਼ਾਰ ਬਿਆਲੀ ਸੌ, ਸੱਤ ਅੱਠ ਸੌ ਦੀ ਰੇਟ ਦਾ ਕੋਈ ਫਰਕ ਹੋਊਗੀ ਹਰੇਕ ਚੀਜ਼ 'ਚ ਬਠਿੰਡੇ ਮੋਹਾਲੀ ਨਾਲੋਂ।
ਅੱਛਾ, ਹੂੰ ਤੇ ਦੋਸਤੋ ਜੇ ਤੁਸੀਂ ਆਹ ਜੀਨ ਆ ਜਿਹੜੀ bathinda, ਮੋਹਾਲੀ, ਚੰਡੀਗੜ੍ਹ ਲਓਗੇ, ਬਿਆਲੀ ਸੌ ਪੰਤਾਲੀ ਸੌ ਰੁਪਏ ਰੇਟ ਹੈ ਇਹਦਾ।
ਰੇਟ ਆਪਣੇ ਕੋਲੇ ਸਸਤਾ ਹੀ ਮਿਲੂਗਾ।
ਤੇ ਭਰਾਵਾਂ ਕੋਲੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਬਾਈ ਰੇਟ ਕੀ ਲਾਉਂਗੇ ਇਹਦਾ?
ਇਹਦਾ ਰੇਟ ਬਈ ਹੁਣ ਤਾਂ ਬੱਤੀ ਸੌ ਤੇਤੀ ਸੌ ਲੱਗਿਆ ਹੋਇਆ, ਕੋਈ ਨਹੀਂ ਹੋਰ ਵੀ ਡਿਸਕਾਊਂਟ ਕਰਕੇ ਲਾ ਦਾਂਗੇ ਆਪਾਂ ਜੇ ਕੋਈ ਤੁਹਾਨੂੰ ਫੋਲੋ ਕਰਕੇ, ਆਪਾਂ ਨੂੰ ਫੋਲੋ ਕਰਕੇ ਆਊਗਾ।
ਠੀਕ ਆ, ਮਤਲਬ ਹਜ਼ਾਰ ਬਾਰਾਂ ਸੌ ਰੁਪਿਆ ਸਿੱਧਾ ਜੀਨ ਮਗਰ ਬਚਤ ਹੁੰਦੀ ਆ ਜੇ ਤੁਹਾਡੇ ਕੋਲੇ ਬੰਦਾ ਆਉਂਦਾ ਗਾ।
ਹਾਂ ਬਈ, ਹਾਂਜੀ।
ਤੇ ਹੋਰ ਬਾਈ ਹੋਰ ਦਿਖਾਓ ਫਿਰ ਕੋਈ। ਤੇ ਬਾਈ ਉਹ ਤਾਂ ਆ ਗਈ ਸੀਗੀ ਮਹਿੰਗੀ ਹਾਈ ਰੇਂਜ ਦੇ ਵਿੱਚ, ਜੇ ਕਿਸੇ ਨੇ ਕੋਈ ਬਾਹਲੇ ਸ਼ੌਂਕੀ ਪੱਠੇ ਹੁੰਦੇ ਆ ਹਨਾ। ਤੇ ਬਾਈ ਨਾਰਮਲ ਰੇਂਜ ਦੇ ਵਿੱਚ ਦਿਖਾਓ ਆਪਾਂ ਨੂੰ।
ਜੇ ਕਿਸੇ ਨੇ ਬਈ ਹਾਂ ਨਾਰਮਲ ਰੇਂਜ ਦੇ ਵਿੱਚ ਜਿਵੇਂ ਸਟੇਟ ਹੈ, ਇਹ ਗਿਆਰਾਂ ਸਾਢੇ ਗਿਆਰਾਂ ਸੌ ਸਟਾਰਟ ਹੋ ਜਾਂਦੀ ਹੈ।
ਹੂੰ
ਇਹ ਬਠਿੰਡੇ ਵਰਗੇ ਸ਼ਹਿਰਾਂ ਦੇ ਵਿੱਚ ਬਈ ਬਾਈ ਤੇਈ ਸੌ ਦੀ ਰੇਂਜ 'ਚ ਮਿਲਦੀ ਹੈ ਇਹ ਜੀਨ।
ਇਹ ਜੀਨ
ਹਾਂ ਬਈ, ਇਹ ਆਪਣੇ ਕੋਲੇ ਗਿਆਰਾਂ ਸਾਢੇ ਗਿਆਰਾਂ ਸੌ ਸਟਾਰਟ ਹੋਊਗੀ।
ਤੇ ਬਈ ਮਤਲਬ ਫਰਕ ਕੀ ਹੋਊਗਾ ਉੱਥੋਂ ਵਾਲੀ ਤੇ ਇੱਥੋਂ ਵਾਲੀ ਚ?
ਸੇਮ ਕੁਆਲਿਟੀ ਹੋਊਗੀ, ਸੇਮ ਫੈਬਰਿਕ ਹੋਊਗਾ ਬਈ।
ਅੱਛਾ, ਮਤਲਬ ਸਿੱਧਾ ਸਿੱਧਾ ਮਤਲਬ ਬਾਰਾਂ ਤੇਰਾਂ ਸੌ ਰੁਪਿਆ ਮਹਿੰਗਾ ਲਾਉਂਦੇ ਨੇ ਆਪਾਂ ਨੂੰ ਵੱਡੇ ਵੀ ਮਤਲਬ।
ਹਾਂ ਜਮਾ। ਹਾਂ, ਉੱਥੋਂ ਦੇ ਖਰਚੇ ਥੋੜੇ ਜ਼ਿਆਦੇ ਹੈ।
ਹਾਂ, ਬਾਹਲੇ ਸ਼ੀਸ਼ਿਆਂ ਵਾਲੇ ਸ਼ੋਰੂਮਾਂ 'ਚ ਜ਼ਿਆਦੇ <laughs> ਮਤਲਬ ਬੰਦੇ ਤੇ ਟੀਕਾ ਲੱਗਦਾ ਹੈਗਾ।
ਹਾਂ,
ਤੇ ਦੋਸਤੋ ਆਹ ਜੀਨ ਯਾਰ ਜੇ ਤੁਸੀਂ ਲੈਣੀ ਹੈ ਤਾਂ ਸਿੱਧਾ ਬਾਰਾਂ ਤੇਰਾਂ ਸੌ ਰੁਪਏ ਦਾ ਤੁਹਾਡਾ ਫਾਇਦਾ ਹੋਊਗਾ। ਬਠਿੰਡੇ ਜਿਹੜੇ ਵੱਡੇ ਮਤਲਬ ਸਟੋਰ ਨੇਗੇ ਉਹਨਾਂ ਦੇ ਵਿੱਚ ਤੇਈ ਸੌ ਵੀ ਤੇਈ ਚੌਵੀ ਸੌ ਰੁਪਏ ਦੀ ਜੀਨ ਵਿਕ ਰਹੀ ਆ, ਤੇ ਇਹਨਾਂ ਕੋਲੇ ਬਾਰਾਂ ਤੇਰਾਂ ਸੌ ਰੁਪਏ ਦੇ ਰੇਂਜ ਦੇ ਵਿੱਚ ਇਹ ਜੀਨ ਤੁਹਾਨੂੰ ਮਿਲੂਗੀ। ਜਰੂਰ ਵਿਜ਼ਿਟ ਕਰਿਓ। ਬੂਟ ਕੱਟ ਬਾਈ ਖੋਲ ਕੇ ਦਿਖਾ ਦਿਓ ਕੱਲੀ ਕੱਲੀ ਜੀਨ, ਮਤਲਬ ਇੱਕ ਅੱਧੀ ਹਾਂ ਜਿਹੜੀ ਟ੍ਰੈਂਡਿੰਗ ਦੇ ਵਿੱਚ ਹਨਾ।
ਬੂਟ ਕੱਟ ਦਿਖਾ ਦਿੰਦੇ ਆ, ਜਿਵੇਂ ਹੁਣ ਆਹ ਬਾਟਮ ਟ੍ਰੈਂਡਿੰਗ ਦੇ ਵਿੱਚ ਹੈ।
ਫੁੱਲ ਬਾਟਮ ਮਿਲ ਜਾਣਗੇ। ਜਿਵੇਂ ਹੁਣ ਮੁੰਡੇ ਕਈ ਵਾਰ ਪਾਉਂਦੇ ਆ ਅਲੱਗ ਹੀ ਦੀਆਂ ਚੀਜ਼ਾਂ, ਕਟੀ ਫਟੀ ਹੋ ਗਈ,
ਹਾਂ, ਕਈ ਬੰਦੇ ਆਪਾਂ ਦੇਖਦੇ ਆ ਵਿਆਹਾਂ ਬੂਹਾਂ 'ਚ ਅਲੱਗ ਹੀ ਚੱਲਦੇ ਹੁੰਦੇ ਨੇ।
ਅਲੱਗ ਹੀ ਚੱਲਦੇ ਹੁੰਦੇ ਆ, ਉਹਨਾਂ ਵਾਸਤੇ ਇਹ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ। ਕਟੀ ਫਟੀ ਬਾਟਮ ਫੁੱਲ ਮੰਗਦੇ ਆ ਮੁੰਡੇ।
ਠੀਕ ਹੈ ਬਈ। ਤੇ ਜਿਵੇਂ ਸੋਬਰ ਜੀਆਂ ਆਈਟਮਾਂ ਨੇ ਜਿਹੜੀਆਂ ਸਿੰਪਲ ਸੋਬਰ, ਉਹ ਵੀ ਦਿਖਾ ਦਿਓ ਬਈ।
ਪਲੇਨ ਜੀਆਂ, ਜਿਵੇਂ ਹਾਈ ਵੈਸਟ ਜੀਨਾਂ ਚੱਲਦੀਆਂ ਬਈ ਹੁਣ, ਆਹ ਹਾਈ ਵੈਸਟ ਜੀਨ ਹੈਗੀ, ਇਹ ਥੋੜੀ ਜਿਹੀ ਉੱਪਰ ਬੰਨੀ ਜਾਂਦੀ ਹੁੰਦੀ ਹੈ, ਮਤਲਬ ਵੀ ਇੱਥੇ
ਹੂੰ, ਓਕੇ। ਅੱਛਾ, ਇਹ ਧੁੰਨੀ ਤੇ ਬੈਲਟ ਲੱਗਦੀ ਹੈ।
ਧੁੰਨੀ ਤੇ ਜਿਵੇਂ ਕੁੜੀਆਂ ਦੇ ਹੁੰਦੀ ਹੈ, ਹਾਂ ਉਵੇਂ।
ਅੱਛਾ, ਕਮਾਲ ਦੀ ਗੱਲ ਹੈ ਯਾਰ, ਜਿਵੇਂ ਕੁੜੀਆਂ ਦੇ ਕੁੜ-
ਲੈਂਥ ਇਹਨਾਂ ਦੀ ਬਿਆਲੀ ਤਰਤਾਲੀ ਹੋਊਗੀ, ਨਹੀਂ ਲੈਂਥ ਦਾ ਬਹੁਤ ਦਿੱਕਤ ਆਉਂਦੀ ਹੁੰਦੀ ਹੈ, ਘੱਟ ਮਿਲਦੀ ਹੁੰਦੀ ਹੈ, ਪੂਰੀ ਲੈਂਥ ਮਿਲੂਗੀ ਆਪਣੇ।
ਹਾਂ, ਪਰ ਇਹ ਧੁੰਨੀ ਤੇ ਬੰਨਣੀ ਪੈਂਦੀ ਹੈ।
ਹਾਂ, ਆਹ ਸਟੇਟ ਜੀਨ ਹੈ ਬਈ,
ਓਕੇ।
ਬਹੁਤ ਘੈਂਟ ਕੁਆਲਿਟੀ ਮਿਲ ਜੂਗੀ।
ਆਹ ਬਹੁਤ ਘੈਂਟ, ਆਹ ਰੇਸ਼ੇ ਵਾਲੀ ਜੀਨ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ।
ਹਾਂ ਬਈ, ਸਲੱਬ ਫੈਬਰਿਕ ਵੱਜਦਾ ਇਹ, ਸਲੱਬ ਫੈਬਰਿਕ ਚੱਲਦਾ ਇਹ ਹੁਣ, ਸਲੱਬ ਕੱਪੜਾ।
ਅੱਛਾ, ਠੀਕ ਹੈ। ਓਕੇ। ਤੇ ਹੋਰ ਬਾਈ?
ਆਹ ਫਾਰਮਲ ਮਿਲ ਜੂ ਬਈ, ਫਾਰਮਲ ਦੇ ਵਿੱਚ ਸਟੇਟ, ਬੂਟ ਕੱਟ ਸਾਰੀ ਤਰ੍ਹਾਂ ਦੀ ਮਿਲ ਜੂਗੀ,
ਨਹੀਂ ਨਹੀਂ ਜੀਨ ਲੈਣੀ ਦੋਸਤੋ, ਕਈ ਵਾਰੀ ਫਾਰਮਲ ਦਾ ਸ਼ੌਕੀਨ ਹੁੰਦਾ ਕੋਈ, ਤਾਂ ਫਾਰਮਲ ਦਾ ਸਟਾਕ ਬਹੁਤ ਵੱਡਾ ਪਿਆ, ਸਾਰੇ ਕਲਰ ਹੈ। ਕਿੱਡਾ ਮਰਜ਼ੀ ਬੰਦਾ ਮੋਟਾ ਡਾਢਾ ਆ ਜੇ, ਤੁਹਾਡੇ ਪੈਂਟ ਪਵਾ ਕੇ ਤੋਰਨਗੇ, ਸਾਰੇ ਸਾਈਜ਼ ਮਿਲਣਗੇ, ਫਿੱਟ ਕਰਾ ਕੇ ਤੋਰਨਗੇ।
ਸਾਰੇ ਸਾਈਜ਼ ਮਿਲਣਗੇ ਬਈ।
ਬਾਈ ਕਰੋ ਸਟਾਰਟ ਫਿਰ।
ਆਹ ਫਾਰਮਲ ਆ ਗਈ, ਜਿਵੇਂ ਫਾਰਮਲ 'ਚ ਕਲਰ ਮਿਲ ਜਾਣਗੇ ਬਈ,
ਥੋੜਾ ਨੇੜੇ ਕਰਕੇ ਦਿਖਾ ਦਿਓ, ਕਲਰ ਬਹੁਤ ਪਿਆਰੇ ਪਏ ਨੇ। ਜਿਵੇਂ ਆਹ ਕਲਰ ਦੇਖੋ ਕਿੰਨੀ ਮਤਲਬ ਕਿੰਨੀ ਗ੍ਰੇਸ ਵਾਲੇ ਕਲਰ ਪਏ ਨੇ, ਤੇ ਕਲਰ ਬਹੁਤ ਪਿਆਰੇ ਇਹਨਾਂ ਕੋਲੇ ਫਾਰਮਲ ਦੇ ਵਿੱਚ।
ਕਲਰ ਸਾਰੇ ਡਿਸਪਲੇ ਲੱਗੇ ਹੋਏ ਆ। ਸਾਈਜ਼ ਬਈ ਸਾਰੇ ਮਿਲ ਜਾਣਗੇ, ਜਿੱਡਾ ਜਿੱਡਾ ਮਰਜ਼ੀ ਮੋਟਾ ਬੰਦਾ ਆ ਜੇ, ਜਿੱਡਾ ਮਰਜ਼ੀ ਪਤਲਾ ਆ ਜੇ, ਸਾਰੇ ਸਾਈਜ਼ ਮਿਲ ਜਾਣਗੇ।
ਅੱਛਾ, ਤੇ ਇਹਨਾਂ ਕੋਲੇ ਕਲਰ ਬਹੁਤ ਪਏ ਨੇ, ਤੇ ਥੋੜਾ ਨੇੜੇ ਕਰਕੇ ਦਿਖਾ ਦਿਓ ਦੋਸਤੋ। ਕਲਰ ਦੇਖੋ ਯਾਰ, ਜਿਹੜੇ ਫੋਰ ਹੂੰ ਜਿਹੜੇ ਫਾਰਮਲ ਦੇ ਵਿੱਚ ਯਾਰ ਟ੍ਰੈਂਡਿੰਗ 'ਚ ਕਲਰ ਨੇ, ਉਹ ਇਹਨਾਂ ਕੋਲੇ ਸਾਰੇ ਪਏ ਆ, ਤੇ ਸਾਈਜ਼ ਵੀ ਸਾਰੇ ਮਿਲਣਗੇ ਤੁਹਾਨੂੰ।
ਜਿਹੜੇ ਹੁਣ ਚੱਲ ਰਹੇ ਆ ਕਲਰ ਸਾਰੇ ਮਿਲ ਜਾਣਗੇ ਬਈ।
ਮਤਲਬ ਯਾਰ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਨਿਰਾਸ਼ਾ ਨਹੀਂ ਪੱਲੇ ਪਊਗੀ, ਜੇ ਤੁਸੀਂ ਆਓਗੇ ਤਾਂ ਖੁਸ਼ ਕਰਕੇ ਤੋਰਨਗੇ ਭਰਾ ਆਪਣੇ।
ਹਾਂਜੀ ਬਾਈ,
ਤੇ ਬਾਈ ਆਪਾਂ ਨੂੰ ਦੋ ਤਿੰਨ ਪੈਂਟਾਂ ਦਿਖਾਓ ਇਹਦੇ ਵਿੱਚੋਂ ਕੱਢ ਕੇ ਪੂਰੀਆਂ ਸਿਲੈਕਟਡ ਜੀਆਂ, ਹਨਾ।
ਦਿਖਾ ਦਿੰਦੇ ਆ ਬਈ। ਆਹ ਦੇਖ ਲਓ ਕਲਰ, ਜਿਵੇਂ ਕਲਰ ਆ ਟ੍ਰੈਂਡਿੰਗ ਦੇ ਵਿੱਚ ਹੈ, ਕਰੀਮ ਆਫ ਵਾਈਟ ਜੇ,
ਹੂੰ, ਇਹਦੇ ਨਾਲ ਜਿਹੜੀ ਮਰਜ਼ੀ ਸ਼ਰਟ ਪਾ ਲੇ ਬੰਦਾ, ਉਹੀ ਜਚੂਗੀ।
ਜਿਹੜੀ ਮਰਜ਼ੀ ਸ਼ਰਟ ਪਾ ਲੇ, ਮੈਚਿੰਗ ਸਾਰਿਆਂ ਦੀ ਹੋ ਜਾਂਦੀ ਹੈ।
ਹਾਂ।
ਆਹ ਡਾਰਕ ਕਲਰ ਆ ਗਏ, ਬੂਟ ਕੱਟ ਬਈ।
ਹੂੰ, ਇਹ ਬੂਟ ਕੱਟ ਚ ਆ ਗਈ।
ਹਾਂਜੀ ਬਈ, ਇਹ ਬੂਟ ਕੱਟ ਚ ਆ ਗਈ।
ਠੀਕ ਹੈ, ਜਿਵੇਂ ਅੱਜ ਕੱਲ੍ਹ ਬੂਟ ਕੱਟ ਦਾ ਜ਼ਮਾਨਾ ਹੈਗਾ।
ਹਾਂ, ਅੱਜ ਕੱਲ੍ਹ ਬਾਟਮ ਜ਼ਿਆਦਾ ਮੰਗਦੇ ਆ ਨਾ, ਉਹ ਚੀਜ਼ ਆ ਗਈ।
ਹਾਂ,
ਤੋਂ ਬਾਅਦ ਆ winter ਵਾਲੀਆਂ ਲੋਰਾਂ ਆ ਜਾਂਦੀਆਂ ਬਈ।
ਠੀਕ ਹੈ।
ਆਹ ਡਿਸਪਲੇ ਲੱਗੀ ਹੋਈ ਹੈ, ਬਹੁਤ ਸੋਹਣੇ ਕਲਰ ਡਿਜ਼ਾਈਨ ਹੈ ਇਹਦੇ 'ਚ।
ਤਾਂ ਕੰਬਲ ਵਰਗੀ ਲੋਅਰ ਆ ਬਈ ਯਾਰ।
ਕੰਬਲ ਵਰਗੀ ਲੋਰ ਆ, ਗਰਮ ਆ ਪੂਰੀ।
ਅੱਛਾ, ਆਇਆ ਵੀ ਕੱਲੀ ਲੋਅਰ ਪਾ ਕੇ ਵੀ ਬੰਦਾ ਜਿਵੇਂ ਹੁਣ ਠੰਡ ਧੁੰਦ ਆਊਗੀ ਹਨਾ, ਮਜਾਲ ਆ ਕਿ ਯਾਰ ਇਹਦੇ ਵਿੱਚ ਦੀ ਚੁੰਡੀ ਭਰ ਵੀ ਹਵਾ ਲੰਘ ਜੇ।
ਹਾਂ ਹਾਂਜੀ ਬਾਈ, ਹਾਂਜੀ ਬਾਈ,
ਤੇ ਰੂਟੀਨ ਵਾਈਜ਼ ਪਾਉਣ ਵਾਲੀਆਂ ਲੋਅਰਾਂ ਨੇ ਦੋਸਤੋ, ਇਹ ਬਹੁਤ ਹੀ ਘੈਂਟ ਗੱਲਬਾਤ ਹੈ ਯਾਰ। ਤੇ ਬਈ ਹੋਰ ਇਹਦੇ ਵਿੱਚ ਕੋਈ ਕਲਰ ਕੁਲਰ?
ਕਲਰ ਡਿਜ਼ਾਈਨ ਮਿਲ ਜਾਣਗੇ ਬਈ ਇਹਦੇ 'ਚ, ਜਿਵੇਂ ਆਹ ਕਲਰ ਮਿਲ ਜਾਣਗੇ, ਆਹ ਸਟੇਟ ਹੈ।
ਹਾਂਜੀ। ਅੱਛਾ, ਆਹ ਸਟੇਟ ਫਿੱਟ ਆ ਗਈ ਜਿਵੇਂ ਦੋਸਤੋ, ਇਹਦਾ ਟ੍ਰੈਂਡ ਚੱਲ ਰਿਹਾ ਸਟੇਟ ਫਿੱਟ ਦਾ।
ਹੂੰ ਆਹ ਆ ਗਈ ਬੂਟ ਕੱਟ ਬਈ,
ਓਕੇ, ਬੂਟ ਕੱਟ ਵੀ ਮਿਲ ਜੂਗੀ ਬਈ ਯਾਰ।
ਫੁੱਲ ਬਾਟਮ ਹੈ। ਹਾਂ ਬਈ,
ਅੱਛਾ, ਇਹਦੇ ਵਿੱਚ ਤਾਂ ਕੀ ਠੰਡ ਲੱਗਣੀ ਆ ਬੰਦੇ ਨੂੰ।
ਇਹਦੇ 'ਚ ਨਹੀਂ ਠੰਡ ਲੱਗਦੀ ਬਈ।
ਤੇ ਦੋਸਤੋ ਯਾਰ ਬਾਕਮਾਲ ਕੁਆਲਿਟੀ ਆ, ਬਹੁਤ ਘੈਂਟ ਲੋਰਾਂ ਨੇ, ਪੂਰੀਆਂ ਹੈਵੀ ਹੈਗੀਆਂ। ਤੇ ਜੇਕਰ ਤੁਸੀਂ ਪਾ ਕੇ ਲੋਰ ਨੂੰ ਸੌਂ ਜਾਓਗੇ ਤਾਂ ਵੀ ਮਤਲਬ ਬੁਰ-ਬੁਰ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕੱਪੜਾ ਖਰਾਬ ਨਹੀਂ ਹੁੰਦਾ, ਬਾਈਆਂ ਦੀ ਗਾਰੰਟੀ ਹੋਊਗੀ, ਠੀਕ ਹੈ।
ਨਹੀਂ, ਬੁਰ ਦੀ ਕੋਈ ਪ੍ਰੋਬਲਮ ਨਹੀਂ ਆਪਣੀ। ਹਾਂਜੀ ਬਾਈ।
ਤੇ ਬਾਈ ਜਿਵੇਂ ਆਪਾਂ ਦੇਖਿਆ ਤੁਹਾਡੇ ਕੋਲੇ ਬਾਕਮਾਲ ਕੁਆਲਿਟੀ ਹੈ ਯਾਰ, ਜਿਵੇਂ ਆਪਣੇ ਭਰਾ ਬਾਹਰ ਬੈਠੇ ਨੇ ਐਨ ਆਰ ਆਈ।
ਹਾਂਜੀ ਬਾਈ।
ਤੇ ਦੋਸਤੋ ਇਹ ਸੀਗੇ style outfit ਵਾਲੇ talwandi sabo ਦੇ ਵਿੱਚ, ਮਤਲਬ ਇਹਨਾਂ ਦੀ ਸ਼ਾਪ ਹੈਗੀ ਬਹੁਤ ਵੱਡੀ। ਤੇ ਬਾਈ ਕਿਸੇ ਨੇ ਕੋਰੀਅਰ ਕੱਪੜਾ ਕਰਵਾਉਣਾ ਹੋਵੇ ਬਾਹਰੋਂ, ਕੈਨੇਡਾ, ਆਸਟ੍ਰੇਲੀਆ, ਅੱਛਾ ਆਲ ਵਰਲਡ ਡਿਲੀਵਰੀ ਮਤਲਬ ਕਰਵਾ ਸਕਦਾ ਹੈਗਾ ਬੰਦਾ।
ਹਾਂ ਬਾਈ, ਸਾਰੇ ਕਿਤੇ ਅਵੇਲੇਬਲ ਹੈ, ਸਾਰੇ ਕਿਤੇ। ਆਲ ਵਰਲਡ ਡਿਲੀਵਰੀ ਹੈ। ਹਾਂਜੀ ਬਾਈ, ਹਾਂਜੀ ਬਾਈ।
ਤੇ ਦੋਸਤੋ ਨੰਬਰ ਆਪਾਂ ਸਕਰੀਨ ਦੇ ਉੱਤੇ ਦਿੱਤਾ ਹੋਇਆ, ਨੰਬਰ ਆਪਾਂ ਹਰਮਨ ਤੋਂ ਵੀ ਪੁੱਛਾਂਗੇ, ਲੋਕੇਸ਼ਨ ਵੀ ਪੁੱਛਾਂਗੇ ਕਿੱਥੇ ਆ। ਤੇ ਬਈ ਇੱਕ ਤਾਂ ਲੋਕੇਸ਼ਨ ਦੱਸ ਦਿਓ, ਇੱਕ ਆਪਣਾ ਨੰਬਰ ਦੱਸ ਦਿਓ।
ਨੰਬਰ ਹੈਗਾ ਆਪਣਾ ਬਈ ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਤਿੰਨ ਸੌ ਸੱਠ। ਲੋਕੇਸ਼ਨ ਹੈਗੀ ਹੈ ਗੁਰਦੁਆਰੇ ਦੇ ਕੋਲੇ, New Dashmesh market, Talwandi Sabo, style outfit.
ਤੇ ਦੋਸਤੋ ਨੰਬਰ ਆਪਾਂ ਸਕਰੀਨ ਦੇ ਉੱਤੇ ਦਿੱਤਾ ਹੋਇਆ, ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਉੱਥੋਂ ਕਨੈਕਟ ਕਰਕੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ।
ਹਾਂਜੀ ਬਾਈ।
ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਵਾਸਤੇ।
ਠੀਕ ਹੈ ਬਾਈ, ਧੰਨਵਾਦ।